ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਦੀ ਵੀਡੀਓ ਦੇ ਵਿੱਚ ਕਰਨ ਲੱਗਿਆ ਮਿੱਤਰੋ ਤੁਹਾਡੇ ਲਈ ਧਮਾਕਾ ਬਲਾਸਟ, ਬੜੀ ਘੈਂਟ ਵੀਡੀਓ ਬਣਾਉਣ ਲੱਗਿਆ ਬਣਾਉਣ ਲੱਗਿਆ ਵੀਡੀਓ ਕਿੱਥੋਂ ਆਪਾਂ ਪਿੰਡ ਬਾੜਾ ਭਾਈਕੇ ਦੇ ਵਿੱਚੋਂ। ਬਾੜਾ ਭਾਈਕਾ ਪਿੰਡ ਜ਼ਿਲ੍ਹੇ ਫਿਰੋਜ਼ਪੁਰ ਦਾ ਪਿੰਡ, ਜੌੜੀਆਂ ਨਹਿਰਾਂ ਵਾਲਾ ਪਿੰਡ ਆ। ਤੇ ਆਪਾਂ ਵੀਡੀਓ ਬਣਾਉਣ ਲੱਗਿਆ ਬਾਈ ਧਰਮਾ, ਬਾਈ ਕੇਵਲ ਤੇ ਬਾਈ ਸਾਰੇ ਵਪਾਰ ਦਾ ਕੰਮ ਕਰਦੇ ਆ, ਲੋਹਾਰ ਭਰਾ ਬੈਠੇ ਹੋਏ ਆ। ਤੇ ਇਹਨਾਂ ਭਰਾਵਾਂ ਨੇ ਕੱਟੀਆਂ ਝੋਟੀਆਂ ਲਿਆਉਂਦੇ ਆ ਮਿੱਤਰੋ। ਤੇ ਅੱਜ ਆਈ ਆ ਇਹਨਾਂ ਕੋਲੇ ਮਿੱਤਰੋ ਟੇਡੀ ਧਾਰੀ ਦੇ ਵਿੱਚ ਨੀਲੀ ਰਾਵੀ ਦੀ ਝੋਟੀ। ਬੜੀ ਕਮਾਲ ਝੋਟੀ ਆ ਯਾਰ, ਬੜਾ ਚੰਗਾ ਪ੍ਰਿੰਟ ਪਰਮਾਤਮਾ ਨੇ ਦਿੱਤਾ, ਨਿਸ਼ਾਨੀਆਂ ਜਿਹੜੀਆਂ ਸਾਰੀਆਂ ਕਵਰ ਕਰਦੀ ਆ ਪਿਊਸ ਕਰੀ ਤੇ ਪੂਰੀ ਬਰੀਕੀ ਵਾਲੀ ਝੋਟੀ ਆ। ਕਰਦੇ ਆ ਗੁਰਦਾਸ ਆਪਣੇ ਨਾਲ ਜਾਣਕਾਰੀ ਦੇ ਲਈ। ਤੇ ਗੁਰਦਾਸ ਹੈਗਾ ਬਾਈ ਧਰਮੇ ਦਾ ਭਤੀਜਾ।
ਬਈ ਸਤਿ ਸ਼੍ਰੀ ਅਕਾਲ।
ਗੁਰਦਾਸ ਬਾਈ ਸਤਿ ਸ਼੍ਰੀ ਅਕਾਲ, ਕੀ ਹਾਲ ਆ ਵੀਰੇ?
ਸਤਿ ਸ਼੍ਰੀ ਅਕਾਲ ਵੱਡੇ ਵੀਰ। ਵਧੀਆ ਬਈ।
ਭਰਤੀ ਭਰਤੀ ਵੇਖੀ ਕੋਈ ਕਿ ਨਹੀਂ?
ਹਾਂਜੀ ਹਾਂਜੀ ਬਈ, ਚੱਲੀ ਜਾਂਦਾ ਭਰਤੀ ਦੇ ਪ੍ਰੋਸੈਸ।
ਨਹੀਂ ਵੇਖੀ ਆਸੇ ਦਾ
ਹਾਂ ਹਾਂ, ਐਤਕੀ ਭਰੇ ਬਈ ਫਾਰਮ ਜਿਹੜੇ ਆਪਣੇ ਬਾਰਾਂ ਨੂੰ ਨਹੀਂ ਨਿਕਲੇ ਬਾਹਰ।
ਠੀਕ ਆ। ਕਿਹੜੀ ਕਲਾਸ ਚ ਹੋ ਗਿਆ ਪੁੱਤ ਇਹ?
ਪਲੱਸ ਵਨ ਚ ਬਈ।
ਪਲੱਸ ਗਿਆਰਵੀਂ ਚ ਹੋ ਗਿਆ, ਲੈ ਲਿਆ ਕੰਮ।
ਹਾਂਜੀ ਬਈ।
ਕੱਦ ਕੁੱਦ ਤਾਂ ਤੇਰਾ ਛੇ ਫੁੱਟ ਦੇ ਕਰੀਬ ਹੋਊਗਾ ਹਨਾ।
ਹਾਂ, ਪੂਰਾ ਛੇ ਵਟਾ ਬਈ।
ਸੋਹਣਾ ਸੁਨੱਖਾ ਗੱਭਰੂ, ਕੰਨੀ ਪਾਵੇ ਨੱਥੀਆਂ ਹੈ, ਨੱਥੀਆਂ ਨਹੀਂ ਪਾਈਆਂ ਤੁਹਾਡੇ ਪਾਉਂਦੇ ਹੁੰਦੇ ਆ ਹਨਾ ਬਾਈ?
ਹਾਂਜੀ ਹਾਂਜੀ ਬਈ। ਨਹੀਂ ਨਹੀਂ ਨਹੀਂ, ਉਹ ਨਾ ਭਰਤੀ ਭੁਰਤੀ ਦੇਖਣ ਕਰਕੇ ਥੋੜਾ ਘੱਟ ਹੀ ਕਰਾਂਦੇ।
ਨਹੀਂ ਨਹੀਂ ਠੀਕ ਹੈ ਬਾਈ। ਇੱਕ ਗੱਲ ਦੱਸ ਦਿੰਦਾ ਤੁਹਾਨੂੰ, ਜਿਹੜੀ ਇਹਨਾਂ ਦੀ ਲੋਹਾਰ ਭਰਾਵਾਂ ਦੀ ਨਵੀਂ ਜਨਰੇਸ਼ਨ ਹੈ ਨਾ, ਉਹ ਪੂਰੀ ਸ਼ਕੀਨੀ ਦੇ ਪੱਖ ਦੇ ਵਿੱਚ ਵੀ ਆ ਤੇ ਮਿਹਨਤ ਵਾਲੇ ਪੱਖ ਦੇ ਵਿੱਚ ਵੀ ਬੜੀ ਮਜ਼ਬੂਤ ਆ। ਤੇ ਬਾਈ ਫਿਰ ਧਰਮ ਇਹਦਾ ਦੰਦ ਵਿਖਾਈਏ ਪਹਿਲਾਂ ਹੀ ਆਪਾਂ।
ਦੋ ਦੰਦ ਦੀ ਆ ਬਈ, ਦੇਖੀ ਬਈ।
ਦੋ ਦੰਦ ਹੀ ਆ, ਬਣੀ ਬੁਣੀ ਕੋਈ ਕਿ ਨਹੀਂ?
ਹਾਂਜੀ ਬਈ, ਬਣੀ ਦੱਸੀ ਆ ਵੱਡੇ ਵੀਰੇ ਉਹਨਾਂ ਨੇ, ਉਹ ਵੀਹ ਪੱਚੀ ਦਿਨਾਂ ਦੀ ਕਹਿੰਦੇ ਬਈ।
ਕਿੰਨੇ ਦਿਨ ਹੋ ਗਏ ਵੀਰੇ? ਠੀਕ ਹੈ। ਕਿਹੜੇ ਸੀਮਨ ਸੁਮਨ ਦੀ ਹੈ ਵੀਰੇ?
ਬਈ ਸੀਮਨ ਤਾਂ ਆਪਾਂ ਤਾਂ ਹਨਾ ਵੇਚਣ ਵਾਸਤੇ ਲਿਆਉਂਦੇ ਆ, ਆਪਾਂ ਨੂੰ ਜੇ ਕੋਈ ਕਹਿ ਵੀ ਦੇਵੇ ਨਾ, ਆਪਾਂ ਬਿਨਾਂ ਗੱਲ ਤੋਂ ਕਿਸੇ ਨੂੰ ਕਹਿੰਦੇ ਨਹੀਂ ਹੈਗੇ ਬਈ ਇਹ ਸੀਮਨ ਦੀ ਆ ਹਨਾ ਕੋਈ।
ਹੂੰ ਸਹੀ ਗੱਲ, ਇਹ ਤੁਹਾਡੀ ਇਹੀ ਤਾਂ ਚਰਚਾ ਤੁਹਾਡੀ ਖਾਲਸਾ।
ਹਾਂਜੀ ਬਈ। ਹਾਂਜੀ ਹਾਂ ਬਈ, ਠੰਡੀ ਸੀਲ ਬਹੁਤ ਝੋਟੀ, ਜਾਣੀ ਕਿ ਲੇਵੇ ਲੂਵੇ ਦੀ ਬਹੁਤ ਚੰਗੀ ਵੱਡੀ
ਝੋਲੀ ਝਾਲੀ ਦੀ ਬੜੀ ਕੱਟੀ ਚੰਗੀ ਆ ਹਨਾ। ਹੂੰ ਲੈ ਝੋਲੀ ਵਿਖਾਈ, ਦੋਂਦੀ ਆ ਦੰਦੋਂ ਹੈ। ਲੈ ਠੀਕ ਹੈ, ਲੱਗ ਗਈ ਨਾ ਨਜ਼ਰ। ਹੂੰ ਨਾ ਪੁੱਤ ਝੋਲੀ ਵਿਖਾ, ਤੈਨੂੰ ਕੀ ਕਹਿਣੇ ਅਸੀਂ।
ਖਲੋ ਤੇ
ਨਹੀਂ ਠੀਕ ਹੈ।
ਥੱਲੋਂ ਥੱਲੋਂ ਪੂਰੀ ਫੁੱਲ ਗਾਰੰਟੀ ਆ ਬਈ, ਬਹੁਤ ਸੋਹਣੀ ਬਈ।
ਇੱਕ ਗੱਲ ਹੈਗੀ, ਕੱਟੀ ਬਣੂ ਮੈਂ ਬੜੀ ਟਿਕਾਣੇ ਦੀ ਬਣੂ ਯਾਰ ਹਨਾ।
ਹਾਂਜੀ ਬਈ। ਹਾਂਜੀ ਬਈ,
ਕਿੰਨੇ ਦੀ ਦੇ ਦਈਏ ਬਾਈ?
ਸੱਠ ਹਜ਼ਾਰ ਰੁਪਏ ਮੁੱਲ ਕਰਦੇ ਬਈ।
ਨਹੀਂ ਦੇਣ ਲੈਣ ਵਾਲੀ ਗੱਲ ਦੱਸੋ, ਇਹ ਨੇੜੇ ਜੇ ਕੰਮ ਕਰਿਆ ਕਰੋ, ਗਲਤ ਨਹੀਂ ਕਰਨਾ। ਕਿੰਨੇ ਦੀ ਦੇਣੀ? ਹਾਂ ਨਾ ਘਾਟੇ ਬਾਟੇ ਘਾਟੇ ਬਾਟੇ
ਹੈਂ, ਚੱਲ ਦੋ ਹਜ਼ਾਰ ਘੱਟ ਕਰ ਦਾਂਗੇ ਵੱਡੇ ਵੀਰ।
ਨਹੀਂ, ਦੋ ਨਾਲ ਗੱਲ ਨਹੀਂ ਬਣਨੀ ਯਾਰ। ਦੋ ਹਜ਼ਾਰ ਦਾ ਖਾ ਪੀ ਲਈ ਤਾਂ ਝੋਟੀ ਲੈਣਾ ਪਾਲਟੀ ਮੰਗ, ਜੇ ਝੋਟੀ ਲੈ ਲਈਏ ਗੁਆਂਢੀ ਪਾਲਟੀ ਮੰਗ ਲੈਂਦੇ, ਦੋ ਹਜ਼ਾਰ ਤੋਂ ਉਦੋਂ ਲੱਗ ਜਾਂਦਾ ਹੈ।
ਮਹਿੰਗੇ ਲੈਂਦੇ ਯਾਰ ਜਾਨਵਰ ਅੱਜ ਤੈਨੂੰ
ਦੱਸ ਕਿੰਨੇ ਦੀ ਫਿਰ? ਹਾਂ ਨਾ ਨਹੀਂ ਆਸੇ ਨਾ ਸਰ, ਖਿੱਚ ਕੇ ਕਹਦੇ ਜਮਾਂ ਹੀ, ਮੈਂ ਨਹੀਂ ਕੋਈ ਕਹਿਣਾ, ਤੂੰ ਕਹਿ ਦੇ
ਕਿਆ ਤੈਨੂੰ, ਚੱਲ ਦੋ ਹਜ਼ਾਰ ਛੋਟ ਕਰ ਦਾਂਗੇ। ਹੋਰ ਕੀ ਕਰਦੀ ਫਿਰ, ਤੂੰ ਹੀ ਦੱਸ ਦੇ ਫਿਰ। ਚੱਲ ਬਈ ਪਚਵੰਜਾ ਹਜ਼ਾਰ ਦੀ ਹਾਂ ਨਾ ਕਰ ਦਾਂਗੇ ਝੋਟੀ।
ਬਸ ਠੀਕ ਹੈ। ਤੋਰੀ ਮਾੜੇ ਕੱਢੀ ਬਸ। ਲੈ ਵੀ ਮਿੱਤਰੋ, ਟੇਡੀ ਧਾਰੀ, ਚਾਰੇ ਪੈਰਾਂ ਤੇ ਨਿਸ਼ਾਨ, ਹਰ ਕੋਈ ਕਰੂਗਾ ਅੱਜ ਇਹਦੀ ਬਿਊਟੀ ਤੇ ਮਾਣ। ਪਤਾ ਨਹੀਂ ਕਿਹੜੇ ਘਰ ਦੀ ਇਹਨੇ ਬਣਨਾ ਹੈ ਸ਼ਾਨ। ਨਸਲਾਂ ਨੀਲੀ ਦਾ ਵੀ ਤੁਸੀਂ ਗਏ ਹੋਵੋਗੇ ਪਹਿਚਾਣ। ਮਿੱਤਰੋ ਅੰਗਾ ਪੈਰਾਂ ਦੀ ਆਰਾਂ ਦੀ ਝੋਟੀ ਬੜੀ ਚੰਗੀ ਆ, ਦੰਦਾਂ ਤੋਂ ਦੋਂਦੀ ਆ, ਚੌਵੀ ਪੱਚੀ ਦਿਨਾਂ ਦੀ ਇਹ ਬਣੀ ਹੋਈ ਆ। ਗੱਬਣ ਚੈੱਕ ਹੁੰਦੀ ਆ ਜਾਂ ਨਹੀਂ ਹੁੰਦੀ ਉਹ ਤੁਸੀਂ ਬਈ ਇੱਕ ਗੱਲ ਹੋਰ ਦੱਸਦਾ, ਮੋਗੇ ਤੋਂ ਕਿੱਟ ਮਿਲਦੀ ਆ ਇੱਕ ਢਾਈ ਤਿੰਨ ਸੌ ਰੁਪਈਏ ਦੀ। ਤੁਸੀਂ ਆਪਦਾ ਪਸ਼ੂ ਤੀਹ ਬੱਤੀ ਦਿਨ ਦਾ ਲਿਆ ਕੇ ਵੀ ਚੈੱਕ ਕਰ ਸਕਦੇ ਆ ਮਿੱਤਰੋ। ਕਿੱਟ ਲਿਆ ਕੇ ਜ਼ਰੂਰ ਘਰੇ ਰੱਖਿਆ ਕਰੋ ਤੇ ਇਹਨਾਂ ਨੂੰ ਵੀ ਬੇਨਤੀ ਕਰਕੇ ਜਾਊਂਗਾ ਵੀ ਭਰਾਵੋ ਕਿੱਟ ਲਿਆ ਕਰੋ, ਜੇ ਗੱਭਣ ਹੋ ਜਾਏ ਤਾਂ ਤੁਹਾਡਾ ਫਾਇਦਾ ਹੋ ਜਾਊ ਚਾਰ ਪੰਜ ਹਜ਼ਾਰ ਦਾ। ਇਹਨਾਂ ਦੇ ਕੋਲੋਂ ਇੱਕ ਝੋਟੀ ਦੀ ਮੈਂ ਵੀਡੀਓ ਬਣ- ਫਿਲਮਾਈ ਸੀ ਬਾਈ ਦੇ ਘਰੋਂ, ਬੜੀ ਕਮਾਲ ਤੇ ਬੜੀ ਸ਼ਕੀਨੀ ਦੀ ਝੋਟੀ ਇਹਨਾਂ ਨੇ ਵੀ ਪੱਚੀ ਦਿਨ ਵਿਚਾਰਿਆਂ ਨੇ ਕਿਹਾ, ਪਰ ਉਹ ਜਦੋਂ ਝੋਟੀ ਲੈ ਕੇ ਬੰਦੇ ਨੇ ਜਾ ਕੇ ਚੈੱਕ ਕਰਾਈ ਤੇ ਢਾਈਆਂ ਮਹੀਨਿਆਂ ਦੀ ਗੱਭਣ ਨਿਕਲੀ ਮਿੱਤਰੋ। ਉਹ ਝੋਟੀ ਕਿੰਨੇ ਦੀ ਲੈ ਕੇ ਗਿਆ ਸੀ? ਸਿਰਫ ਇਹਨਾਂ ਤੋਂ ਪਚਵੰਜਾ ਹਜ਼ਾਰ ਦੀ। ਤੇ ਅੱਜ ਉਹ ਝੋਟੀ ਦੀ ਕੀਮਤ ਇੱਕ ਲੱਖ ਦਸ ਪੰਦਰਾਂ ਹਜ਼ਾਰ ਰੁਪਈਆ ਅਸਰ ਦੀ ਗੱਭਣ ਦੀ ਲੱਗੀ ਜਾਂਦੀ, ਇੰਨੀ ਸ਼ਕੀਨੀ ਤੇ ਇੰਨਾ ਕੱਦ ਸੀ ਉਹ ਝੋਟੀ ਦੇ ਵਿੱਚ। ਲੈ ਵੀ ਗੁਰਦਾਸ, ਨੰਬਰ ਕਿੰਨਾ ਬਾਈ ਦਾ?
ਇਕਿਆਸੀ ਨੌ ਉਣਹੱਤਰ ਬਾਈ, ਇਕਿਆਸੀ ਨੌ ਉਣਹੱਤਰ ਪਚਾਸੀ ਜ਼ੀਰੋ ਤਰਾਨਵੇਂ, ਇਕਿਆਸੀ ਨੌ ਉਣਹੱਤਰ ਪਚਾਸੀ ਜ਼ੀਰੋ ਤਰਾਨਵੇਂ।
ਹੈਂ? ਹੂੰ ਇੱਕ ਵਾਰੀ ਹੋਰ ਆਉਣ ਦੇ। ਅੱਛਾ, ਇੱਕ ਕੱਟਾ ਬੰਨੀ ਬੈਠਾ ਕੋਲੇ, ਇਹਦਾ ਕੀ ਮੁੱਲ ਆ ਬਾਈ?
ਹਾਂਜੀ ਵੀਰੇ, ਇਹਦਾ ਬਾਈ ਹਜ਼ਾਰ ਰੁਪਏ ਮੰਗਦੇ ਬਈ।
ਤੇ ਉਮਰ ਕਿੰਨੀ ਆ ਬਾਈ?
ਉਮਰ ਸਾਲ ਕੁ ਦਾ ਹੀ ਹੋਊਗਾ ਬਈ।
ਠੀਕ ਆ ਬਾਈ, ਢਿੱਡ ਬੜਾ ਵਧਾਇਆ ਵਾ ਪੱਠੇ ਪਾ ਪਾ ਕੇ ਉਹਦਾ ਚੱਕ ਜਾ।
ਹਾਂਜੀ ਬਈ। ਹਾਂ, ਉਹਦਾ ਮਾੜਾ ਮੋਟਾ ਪੱਠਿਆਂ ਨਾਲ ਪਸ਼ੂ ਢਿੱਡ ਛੱਡ ਜਾਂਦੇ ਬਈ।
ਉਹ ਤੁਹਾਨੂੰ ਤੁਸੀਂ ਕਿਹੜਾ ਪੈ ਗੋਡੀ ਕਰਨੀ ਵੜ ਕੇ ਟਕਾ ਨਾ ਆਵੇ ਪੇਟ ਲਈ ਕਰਨੇ ਆ ਪਾਈ ਨੱਪੀ ਤੁਰੇ ਆਉਣੇ ਉਹਨੂੰ ਹਨਾ।
ਹਾਂਜੀ ਬਈ। ਹੋਰ ਕੀ।
ਉਹਦੇ ਯਾਰ ਮਿਹਨਤ ਕਰਦੇ ਆ ਭਰਾਵੋ, ਹਾਸਾ ਖੇਡਾ ਵੱਖਰਾ। ਨੰਬਰ ਦੱਸਤਾ ਬਾਈ ਦਾ, ਪਿੰਡ ਹੈਗਾ ਵਾ ਜਿਹੜਾ ਵਾੜਾ ਭਾਈ ਕਾ, ਜ਼ਿਲ੍ਹਾ ਫਿਰੋਜ਼ਪੁਰ।
ਹਾਂਜੀ ਬਈ। ਹਾਂਜੀ ਬਈ।
ਕੇਵਲ ਤੇ ਗੁਰਦਾਸ ਤੇ ਧਰਮਾ ਬਾਈ ਦੋਵੇਂ ਸਾਰੇ ਵੇਖ ਕਰਦੇ ਆ ਵਪਾਰ ਦਾ ਕੰਮ ਸਾਂਝਾ। ਗੱਲਬਾਤ ਕਰ ਲਿਓ ਬਾਈਆਂ ਨਾਲ, ਟਿਕਾਣੇ ਦੀ ਝੋਟੀ ਆ।